Sol y arena, oh.
ਹਾਂਜੀ ਦੋਸਤੋ, ਅੱਜ ਅਸੀਂ ਚੱਲੇ ਹਾਂ Sirhind ਤੋਂ Sahnewal ਤੱਕ ਦਾ ਸਫ਼ਰ ਆਪਣਾ। ਆਹ ਪਿੱਛੇ ਮੁੰਡਾ ਦੇਖ ਲਓ ਬੈਠਾ ਗੌਰ ਨਾਲ। ਤੇ ਵਲਾਗ ਦੇ ਵਿੱਚ ਬਣੇ ਰਹੋ, ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਰਾਸਤੇ ਦੇ ਵਿੱਚ ਆਉਣ ਵਾਲੀਆਂ ਅਲੱਗ-ਅਲੱਗ ਫੇਮਸ ਚੀਜ਼ਾਂ ਤੇ ਤੁਹਾਨੂੰ ਐਕਟੀਵਿਟੀ ਦਿਖਾਵਾਂਗੇ। ਬਹੁਤ ਕੁਛ ਆਉਣਾ ਅੱਗੇ, ਖੱਡੇ ਖਰਾਬ, ਸਾਫ਼-ਸਾਫ਼ ਸੜਕਾਂ। ਰਾਸਤੇ 'ਚ ਮਿਲ ਗਏ ਸਾਨੂੰ ਮੱਛੀ ਮਾਰਕੀਟ, ਦੇਖੋ ਕਿੰਨੀ ਵੱਡੀ ਮੱਛੀ ਹੈ।
ਸ਼ਾਬਾ ਹੈ ਵੀਰੇ, ਲੱਗਦੀ ਤਾਜੀ ਸੀ ਨਹੀਂ ਤਾਂ ਦੋ ਦਿਨ ਤਿੰਨ ਦਿਨ ਪੁਰਾਣੀ ਹੁੰਦੀ ਆ, ਬਰਫ਼ ਤੇ ਲੱਗੀ ਹੁੰਦੀ ਆ। ਇਹ ਮਾਰ ਕੇ ਦਿੰਦੇ ਆ।
ਰਾਸਤੇ ਦੇ ਵਿੱਚ ਸਾਨੂੰ ਇੱਕ ਛੋਟੀ ਜਿਹੀ ਦੁਕਾਨ ਮਿਲ ਗਈ ਸੀ ਜਿਹੜੀ ਮੱਛੀ ਦੀ ਸੀ, ਤੇ ਸਾਨੂੰ ਮੱਛੀ ਫਰੈਸ਼ ਨਹੀਂ ਲੱਗੀ ਹੈਗੀ, ਇਸ ਕਰਕੇ ਅਸੀਂ ਛੱਡ ਦਿੱਤੀ। ਤੇ ਬਾਕੀ ਮੱਛੀ ਖਾਣੀ ਵੀ ਚਾਹੀਦੀ ਹੈ, ਸਿਹਤ ਲਈ ਠੀਕ ਹੁੰਦੀ ਆ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੀ ਸਕਿਨ ਦੇ ਉੱਪਰ ਗਲੋ ਬਣਿਆ ਰਹੇ, ਅੱਖਾਂ ਦੀ ਰੋਸ਼ਨੀ ਬਣੀ ਰਹੇ। ਆਹ ਮੁੰਡਾ ਜਿਹੜਾ ਪਿੱਛੇ ਬੈਠਾ ਹੈ ਮੱਛੀ ਬਹੁਤ ਖਾਂਦਾ, ਦੇਖੋ ਕਿੰਨਾ ਹੱਸਦਾ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ, ਰਸਤੇ 'ਚ ਕਿਆ ਪਤਾ ਸਾਨੂੰ ਹੋਰ ਕੋਈ ਦੁਕਾਨ ਮਿਲ ਜਾਵੇ।
ਬੜੇ ਲਾ ਕੇ ਬੰਦਾ ਇੱਧਰ।
Khanna ਚੱਲ ਦੇਖਾਂਗੇ।
ਆਹ ਦੇਖੋ ਜੀ, ਇਹ ਰੋਂਗ ਸਾਈਡ ਆ ਰਿਹਾ, ਇਹਦੀ ਕਿੱਡੀ ਵੱਡੀ ਗਲਤੀ ਆ। ਲੋਕ ਅਕਸਰ ਧਿਆਨ ਨਹੀਂ ਦਿੰਦੇ ਹੈਗੇ। ਰੂਲ ਸਹੀ ਵਰਤਣੇ ਚਾਹੀਦੇ ਆ ਹਰ ਇਨਸਾਨ ਨੂੰ, ਹਨਾ। ਦੇਖੋ, ਜਿਹੜਾ ਰੂਲ ਨੂੰ ਫੋਲੋ ਨਹੀਂ ਕਰਦਾ ਫਿਰ ਉਹ ਆਪ ਤਾਂ ਮਰਦਾ ਹੀ ਹੈ, ਨਾਲ ਦੂਸਰਿਆਂ ਨੂੰ ਵੀ ਲੈ ਮਰਦਾ ਹੈ। ਸੋ ਗਾਇਸ, ਜਿੰਨੇ ਵੀ ਵਲਾਗ ਨੂੰ ਦੇਖ ਰਹੇ ਨੇ, ਜਿੰਨੇ ਵੀ ਗੱਡੀਆਂ ਮੋਟਰਸਾਈਕਲ ਚਲਾਉਣ ਵਾਲੇ ਹੈਗੇ ਨੇ, ਤਾਂ ਰੂਲ ਰੂਲ ਫੋਲੋ ਕਰਿਆ ਕਰੋ ਤੇ ਧਿਆਨ ਨਾਲ ਚੱਲਿਆ ਕਰੋ। ਦੇਖੋ ਤੁਸੀਂ ਸਾਡੀ ਵੀ ਗੱਡੀ ਦੀ ਸਪੀਡ ਦੇਖ ਲਓ, ਚਾਲੀ ਤੇ ਜਾ ਰਹੇ ਹਾਂ ਅਸੀਂ ਬਿਲਕੁਲ। ਚਲੋ, ਤੇ ਬਾਕੀ ਦੋਸਤੋ, ਪੁਲਿਸ ਨੇ ਸਾਨੂੰ ਰੋਕ ਲਿਆ ਸੀਗਾ, ਚਲਾਨ ਹੋਣ ਤੋਂ ਬਚ ਗਏ। ਤੇ ਬਾਕੀ ਸਰਚਿੰਗ ਵਗੈਰਾ ਕਰਕੇ ਉਹਨਾਂ ਨੇ ਸਾਨੂੰ ਭੇਜਤਾ। ਬਾਕੀ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਸਾਨੂੰ ਬਿਨਾਂ ਚਲਾਨ ਤੋਂ ਭੇਜ ਦਿੱਤਾ। ਤੇ ਬਾਕੀ ਆਪਾਂ ਅੱਗੇ ਬਣਦੇ ਹਾਂ। ਹਾਂਜੀ ਦੋਸਤੋ,
ਇੱਕ ਮੇਰੇ ਮਨ ਚ ਐ ਹੋ ਗਿਆ ਸੀ, ਮੈਂ ਕਿਹਾ ਲੈ ਵੀ ਹੁਣ।
ਹਾਂਜੀ ਦੋਸਤੋ, ਅੱਗੇ ਲੱਗਿਆ ਜਾਮ। ਜਦੋਂ ਆਪਾਂ ਖੰਨੇ ਦਾ ਪੁਲ ਟੱਪਦੇ ਹਾਂ ਤਾਂ ਉਸ ਤੋਂ ਅੱਗੇ ਜਾਮ ਲੱਗਿਆ ਹੋਇਆ ਲੱਗਦਾ, ਅੱਗੇ ਕੋਈ ਕੋਈ ਹਾਦਸਾ ਵਗੈਰਾ ਜਾਂ ਕੁਛ ਗੱਲਬਾਤ ਹੋਈ ਪਈ ਹੈ। ਬਾਕੀ ਆਪਾਂ ਅੱਗੇ ਜਾ ਕੇ ਦੇਖਦੇ ਹਾਂ, ਵੀਡੀਓ 'ਚ ਬਣੇ ਰਹੋ, ਅੱਗੇ ਜਾ ਕੇ ਦੇਖਦੇ ਹਾਂ ਆਪਾਂ ਕੀ ਹੋਇਆ, ਜਿਸ ਹਿਸਾਬ ਨਾਲ ਇੰਨਾ ਟ੍ਰੈਫਿਕ ਜਾਮ ਹੋਇਆ ਪਿਆ। ਜਿੱਥੇ ਤੱਕ ਲੱਗਦਾ ਸਾਨੂੰ ਵੀ ਰੋਡ ਰੂਡ ਬਣ ਰਿਹਾ। ਹਾਂਜੀ ਦੋਸਤੋ, ਰੋਡ ਹੀ ਬਣ ਰਿਹਾ।
ਹੈਂ। ਟ੍ਰੈਫਿਕ ਜ਼ਿਆਦਾ ਹੋਣ ਕਰਕੇ ਗੱਡੀ ਵੀ ਸਾਨੂੰ ਬੜੀ ਸਾਵਧਾਨੀ ਦੇ ਨਾਲ ਚਲਾਉਣੀ ਪੈ ਰਹੀ ਹੈ। ਬਾਕੀ ਤੁਸੀਂ ਵੀ ਸਾਰੇ ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਸਟੇਟ ਜ਼ਿਲ੍ਹੇ ਦੇ ਵਿੱਚੋਂ ਤੁਸੀਂ ਬਲੌਗ ਦੇਖ ਰਹੇ ਹੋਵੋਗੇ। ਤੁਸੀਂ ਸਾਰੇ ਕਮੈਂਟ ਕਰਕੇ ਦੱਸੋ ਕਿ ਜਿਹੜੇ ਆਪਣੇ ਪੰਜਾਬ ਦੇ ਰੋਡ ਆ ਉਹ ਬਹੁਤ ਵਧੀਆ ਨੇ ਜਾਂ ਬਹੁਤ ਘਟੀਆ ਨੇ ਜਾਂ ਠੀਕ ਠਾਕ ਨੇ। ਸਾਰੇ ਆਪਣਾ ਆਪਣਾ ਓਪੀਨੀਅਨ ਦਵੋ, ਕਮੈਂਟ ਕਰੋ, ਸਾਰੇ ਦੱਸੋ ਕਿ ਕਿਹੜਾ ਕਿਸ ਸ਼ਹਿਰ ਤੋਂ, ਕਿਹੜੀ ਸਿਟੀ ਤੋਂ ਇਹ ਸਾਡੇ ਬਲੌਗ ਨੂੰ ਦੇਖ ਰਿਹਾ, ਤੇ ਆਪਣੇ ਆਪਣੇ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਸ਼ਹਿਰ ਦੇ ਰੋਡਾਂ ਦਾ ਕੀ ਹਾਲ ਆ।
ਸਤਪਾਲ।
ਆ ਜਿਹੜਾ ਬੰਦਾ ਪਿੱਛੇ ਬੈਠਾ ਨਾ, ਆਹ ਇਹ ਬੰਦੇ ਨੇ ਸਾਡਾ ਚਲਾਨ ਕਰਾ ਦੇਣਾ ਸੀਗਾ। ਦੇਖੋ ਟਰੱਕ ਪੂਰਾ ਲੋਡ ਹੋਇਆ ਪਿਆ, ਸਪੀਡ ਜਮਾ ਨਹੀਂ ਘਟਾ ਰਿਹਾ ਇਹ।
ਗੱਬੇ ਦਾ ਨਹੀਂ ਚੱਲ ਰਿਹਾ।
ਤੇ ਇਹ ਆ ਗਿਆ ਸਾਡਾ ਢਾਬਾ ਸਿੰਘ ਢਾਬਾ, ਬੜਾ ਮਸ਼ਹੂਰ ਆ।
ਰੁਕ ਜਾ, ਉਰੇ ਵੀ ਖੜੇ ਹੁੰਦੇ ਆ।
ਬਾਕੀ ਇਹ ਖੰਨੇ ਤੋਂ ਅੱਗੇ, Doraha ਤੋਂ ਪਿੱਛੇ ਆਉਂਦਾ। ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਤੁਸੀਂ ਪੰਜਾਬ ਦੇ ਵਿੱਚ, ਅੱਛਾ ਇੱਕ ਗੱਲ ਹੋਰ ਨੋਟ ਕਰਿਓ, ਪਹਿਲਾਂ ਛੋਟੀਆਂ ਛੋਟੀਆਂ ਗੱਡੀਆਂ ਹੁੰਦੀਆਂ ਸੀ ਤੇ ਹੁਣ ਤੁਸੀਂ ਪੰਜਾਬ ਦੇ ਵਿੱਚ ਇੰਨੀ ਤਰੱਕੀ ਦੇਖੋ ਕਿ ਨੋਰਮਲ ਆਮ ਵੱਡੀਆਂ ਗੱਡੀਆਂ ਰੋਡ ਤੇ ਤੁਸੀਂ ਫਿਰਦੀਆਂ ਦੇਖੀਆਂ ਹੋਣਗੀਆਂ। ਲੋ ਜੀ, ਆਪਾਂ ਪਹੁੰਚ ਗਏ Doraha. ਬੀਜਾ ਬੀਜੇ ਕੌਣ ਕੌਣ ਰਹਿੰਦਾ, ਸਾਰੇ ਕਮੈਂਟ ਕਰਿਓ। ਆਹ ਬੰਦੇ ਦਾ ਉਲਟੀਆਂ ਕਰ ਕਰ ਬੁਰਾ ਹਾਲ ਹੋ ਗਿਆ। ਇਹਨੂੰ ਅਸੀਂ ਪਹਿਲੇ ਹੀ ਕਿਹਾ ਸੀ ਸਫ਼ਰ 'ਚ ਨਾ ਨਾ, ਇਹ ਨਹੀਂ ਬੰਦਾ ਹਟਿਆ।
ਕਹਿੰਦਾ ਮੈਂ ਤਾਂ Doraha ਦੇਖਣਾ, ਮੈਂ Doraha ਦੇਖਿਆ ਨਹੀਂ ਕਦੇ।
ਇਹ ਕਹਿੰਦਾ ਮੈਂ Doraha ਵਾਲੀ ਨਹਿਰ ਦੇਖਣੀ ਦੇਖਣੀ ਆ। ਇਹ ਹੁਣ ਉਲਟੀਆਂ ਕਰ ਕਰ ਇਹਦਾ ਬੁਰਾ ਹਾਲ ਹੋਇਆ ਪਿਆ। ਤਾਂ ਇਸ ਕਰਕੇ ਜਿਹਨੂੰ ਵੀ ਉਲਟੀਆਂ ਲੱਗਦੀਆਂ ਰਾਸਤੇ ਦੇ ਵਿੱਚ ਤਾਂ ਲੰਬੇ ਸਫ਼ਰ ਤੇ ਨਾ ਜਾਇਆ ਕਰੋ। ਇਹ ਇਹ ਤਾਂ ਅੱਜ ਆ ਗਿਆ, ਅੱਗੇ ਨੂੰ ਇਹਨੂੰ ਲੈ ਕੇ ਆਉਣਾ। ਤੋਂ ਤੁਹਾਨੂੰ ਇੱਕ ਅੱਗੇ ਜਾ ਕੇ ਦਿਖਾਉਂਦੇ ਆ, ਸਾਡੇ ਖੱਬੇ ਹੱਥ ਇੱਕ ਦੁਕਾਨ ਲਾਉਂਦੇ ਨੇ ਸਰਦਾਰ ਜੀ, ਉੱਥੇ ਰਾਜਮਾਂਹ ਚੌਲ, ਕੜੀ ਚੌਲ ਬੜੇ ਸਵਾਦ ਹੁੰਦੇ। ਇੱਕ ਵਾਰੀ ਮੈਂ ਤੇ ਸੁਨੀਲ ਖਾ ਕੇ ਸੀ, ਹਨਾ ਸੁਨੀਲ? ਤਾਂ ਅੱਗੇ ਜਾ ਕੇ ਤੁਹਾਨੂੰ ਜਾਂਦੇ ਜਾਂਦੇ ਤੁਹਾਨੂੰ ਵੇਰਵਾ ਦਵਾਂਗੇ। ਜਦ ਵੀ ਤੁਸੀਂ ਇਸ ਰੋਡ ਤੋਂ Sirhind ਤੋਂ Sahnewal ਨੂੰ ਜਾਓ ਤਾਂ ਲੁਧਿਆਣੇ ਤੋਂ ਪਿੱਛੇ, ਤਾਂ ਉੱਥੇ ਜਾ ਕੇ ਇੱਕ ਵਾਰੀ ਜ਼ਰੂਰ ਆਇਓ। ਤੁਹਾਨੂੰ ਦਿਖਾਉਂਦੇ ਹਾਂ ਬਾਕੀ ਅੱਗੇ। ਹਾਂਜੀ ਦੋਸਤੋ, ਇਹ ਆ ਗਿਆ ਸਾਡਾ Doraha, ਜਿੱਥੇ ਮਨਵੀਰ ਦੇ ਨਾਨਕੇ ਆ। ਤੇ ਬਾਕੀ ਤੁਹਾਨੂੰ ਮੁੰਡਾ ਮੈਂ ਦਿਖਾਨਾ ਕਿਹਦੇ ਨਾਨਕੇ ਆ ਉੱਥੇ। ਮੁੰਡੇ ਦੇ ਨਾਨਕੇ ਆ ਜੀ, ਆਹ ਮੁੰਡੇ ਦੇ ਨਾਨਕੇ ਆ, ਦੇਖੋ।
ਇਹ ਮੰਨਦੇ ਨਹੀਂ Doraha ਵਾਲੀ ਨਹਿਰ।
ਮੰਨਦਾ ਨਹੀਂ ਯਾਰ ਇਹ, ਲੜਾਈ ਹੋ ਗਈ ਜੀ ਦੋਨਾਂ ਦੀ।
ਇਹ ਕਹਿੰਦਾ ਬਸ ਇਹੀ ਸਸਤੀ ਨਹਿਰ।
ਦੇਖੋ, ਨੱਕ ਚ ਉਂਗਲਾਂ ਪਾ ਕੇ ਮੂੰਹ ਚ ਪਾਈ ਜਾਂਦਾ। ਹਾਂ ਹਾਂ।
ਹਟ ਜਾਓ ਯਾਰ, ਬਸ ਕਰੋ। ਇਹ ਦੋਨਾਂ ਦੀ ਲੜਾਈ ਇਸ ਗੱਲ ਕਰਦੀ ਹੈ, ਇਹ ਕਹਿੰਦੇ ਸੀ ਨਹਿਰੋਂ ਨਹਿਰ ਜਾਣਾ, ਉਹ ਕਹਿੰਦਾ ਮੈਂ ਰੋਡ ਰੋਡ ਜਾਣਾ। ਬਾਕੀ ਕੋਈ ਨਹੀਂ, ਟਾਸਕ ਕਰਦੇ ਆ ਤੁਹਾਡੇ ਦੋਨਾਂ ਦੀ।
ਇਹ ਹੈ ਜੀ ਆਪਣਾ ਗੋਲਡਨ ਹੱਟ, ਜਿਹੜੇ ਰੇਟ ਨਹੀਂ ਕਰਦੇ ਬਿਲਕੁਲ ਵੀ ਘੱਟ। ਇਹ Sahnewal ਦੇ ਵਿੱਚ ਹੈ ਜੀ ਇਹ ਮਾਰਕੀਟ, ਜਿੱਥੇ ਕਿ ਤੁਹਾਨੂੰ ਆਪਣਾ ਜਿਹੜਾ ਉਹ ਸਰਦਾਰ ਜੀ ਆ ਬੂਟ ਵਾਲੇ, ਉਹ ਸਰਦਾਰ ਜੀ ਬੂਟ ਵਾਲੇ ਕਿਹੜੇ ਨੇ, ਉਹ ਮੁੱਛਾਂ ਵਾਲੇ, ਸੇਠੀ, ਸੇਠੀ ਸ਼ੂਜ਼, ਸੇਠੀ ਸ਼ੂਜ਼ ਵੀ ਤੁਹਾਨੂੰ ਇੱਥੇ ਮਿਲ ਜੂਗਾ। ਕਮੈਂਟ ਕਰਕੇ ਸਾਨੂੰ ਦੱਸਿਓ ਕਿਹਨੇ ਕਿਹਨੇ ਸੇਠੀ ਸ਼ੂਜ਼ ਤੋਂ ਬੂਟ ਖਰੀਦੇ ਨੇ। ਆਹ ਮੁੰਡੇ ਨੇ ਤਾਂ ਖਰੀਦੇ ਸੀਗੇ। ਰੇਟ ਠੀਕ ਆ ਉਹਦਾ? ਬਿਲਕੁਲ ਜਾਇਜ਼ ਆ। ਸਾਰੇ ਜਣੇ ਸੇਠੀ ਸ਼ੂਜ਼ ਤੋਂ ਬੂਟ ਜ਼ਰੂਰ ਖਰੀਦਿਓ। ਦੋਸਤੋ, ਅਸੀਂ Sahnewal ਪਹੁੰਚ ਚੁੱਕੇ ਹਾਂ ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਅੱਗੇ ਦਾ ਬਲੌਗ ਅਸੀਂ ਹੋਰ ਜਗ੍ਹਾ ਦਾ ਬਣਾਈਏ ਤਾਂ ਸਾਨੂੰ ਕਮੈਂਟ ਕਰਕੇ ਦੱਸੋ, ਤੇ ਤੁਸੀਂ ਦੱਸੋ ਸਾਨੂੰ ਅਗਲਾ ਬਲੌਗ ਤੁਹਾਨੂੰ ਕਿੱਦਾਂ ਦਾ ਚਾਹੀਦਾ, ਤੁਹਾਨੂੰ ਸ਼ੇਅਰ ਕਰਾਂਗੇ। ਹਾਂਜੀ, ਬਾਕੀ ਤੁਸੀਂ ਤੇ ਬਾਕੀ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਓਕੇ ਜੀ, ਬਾਏ ਬਾਏ, ਧੰਨਵਾਦ। ਸਕਰਪਾਈਜ਼ ਸਕਰਪਾਈਜ਼ ਕਰ ਦਿਓ।